Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਵੱਡੀ ਖਬਰ, ਪੰਜਾਬ 'ਚ ਦਵਾਈਆਂ ਦੀਆਂ ਵਧੀਆਂ ਕੀਮਤਾਂ ਨੂੰ ਘੱਟ ਕਰਨ ਦੇ ਸਥਾਈ ਹੱਲ ਲਈ ਮੀਟਿੰਗ ਕੀਤੀ ਜਾਵੇਗੀ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਸ ਲਈ ਕੀਮਤਾਂ ਨੂੰ ਹਟਾਉਣ ਦੇ ਲਈ ਸਥਾਈ ਹੱਲ ਲਈ ਕੱਲ੍ਹ ਨੂੰ ਵਿਧਾਨ ਸਭਾ ਵਿੱਚ ਕੈਬਨਿਟ ਮੰਤਰੀਆਂ, ਵਿਧਾਇਕਾਂ ਤੇ ਮਾਹਿਰਾਂ ਦੀ ਮੀਟਿੰਗ ਸੱਦੀ ਹੈ। ਸਪੀਕਰ ਸੰਧਵਾਂ ਨੇ ਦੱਸਿਆ ਕਿ ਆਮ ਲੋਕਾਂ ਦੀ ਸਹੂਲਤ ਲਈ ਇਸ ਸੰਬੰਧੀ ਵਿਚਾਰ ਕੀਤਾ ਜਾਵੇਗਾ। ਦਵਾਈਆਂ ਦੀ ਜ਼ਿਆਦਾ MRP, ਜਿਸ ਕਾਰਨ ਦਵਾਈਆਂ ਗਰੀਬਾਂ ਦੀ ਪਹੁੰਚ ਤੋਂ ਬਾਹਰ ਹੋਣ ਕਾਰਨ ਇਸ ਮੀਟਿੰਗ ਨੂੰ ਅਹਿਮ ਦੱਸਿਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਲੋਕਾਂ ਅਤੇ ਸਰਕਾਰ ਵਿਚਕਾਰ ਕੜੀ ਦਾ ਕੰਮ ਕਰਨ ਵਾਲੇ ਵਿਧਾਇਕਾਂ ਨੂੰ ਇਸ ਸੰਬੰਧੀ ਜਾਗਰੂਕ ਕਰਨ ਅਤੇ ਇਸ ਦੇ ਸਥਾਈ ਹੱਲ ਲਈ ਕਾਰਗਰ ਕਦਮ ਚੁੱਕਣ ਲਈ ਇਹ ਮੀਟਿੰਗ ਬੁਲਾਈ ਗਈ ਹੈ। ਪੰਜਾਬ ਦੇ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਸੂਬੇ ਨੂੰ ਰੰਗਲਾ ਪੰਜਾਬ ਬਣਾਉਣ ਲਈ ਪੰਜਾਬੀਆਂ ਦਾ ਸਹਿਯੋਗ ਮੰਗਿਆ ਹੈ। ਉਹਨਾਂ ਨੇ ਸਮੁੱਚੇ ਪੰਜਾਬੀ ਭਰਾਵਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜਿਨ੍ਹਾਂ ਪੰਜਾਬੀਆਂ ਨੇ ਪੰਚਾਇਤੀ ਜ਼ਮੀਨਾਂ 'ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਉਹ ਨਜਾਇਜ਼ ਕਬਜ਼ਾ ਛੱਡਣ ਲਈ ਆਪਣੇ ਆਪ ਹੀ ਅੱਗੇ ਆਉਣ ਤਾਂ ਜੋ ਪੰਜਾਬ ਨੂੰ ਤਰੱਕੀ ਦੇ ਰਾਹਾਂ 'ਤੇ ਤੋਰਿਆ ਜਾ ਸਕੇ। ਧਾਲੀਵਾਲ ਨੇ ਦੱਸਿਆ ਕਿ ਮੁੱਖ ਮੰਤਰੀ bhagwant mann ਦੇ ਦਿਸ਼ਾ ਨਿਰਦੇਸ਼ਾਂ 'ਤੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਸਾਲ 2022 ਦੌਰਾਨ ਪਿੰਡ ਦੀਆਂ ਸ਼ਾਮਲਾਟ ਜ਼ਮੀਨਾਂ ਤੋਂ ਨਜਾਇਜ਼ ਕਬਜ਼ੇ ਛੁਡਵਾਉਣ ਅਤੇ ਸ਼ਾਮਲਾਟ ਜ਼ਮੀਨਾਂ ਲੱਭਣ ਲਈ ਮੁਹਿੰਮ ਆਰੰਭੀ ਗਈ ਸੀ। ਇਸ ਮੁਹਿੰਮ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਇੱਕ ਵੱਖਰੇ ਸ਼ਾਮਲਾਟ ਸੈੱਲ ਦੀ ਸਥਾਪਨਾ ਵੀ ਕੀਤੀ ਗਈ ਸੀ। ਇਸ ਮੁਹਿੰਮ ਦੌਰਾਨ ਹੁਣ ਤੱਕ 9399 ਏਕੜ ਤੋਂ ਵੱਧ ਜ਼ਮੀਨ ਤੋਂ ਨਜਾਇਜ਼ ਕਬਜ਼ਾ ਛੁਡਵਾਇਆ ਜਾ ਚੁੱਕਾ ਹੈ। ਉਹਨਾਂ ਨੇ ਕਿਹਾ ਕਿ ਸੂਬਾ ਸਰਕਾਰ ਪੰਜਾਬ ਅਤੇ ਪੰਜਾਬ ਵਾਸੀਆਂ ਦੀ ਭਲਾਈ ਲਈ ਵਚਨਬੱਧ ਹੈ ਅਤੇ ਸੂਬੇ ਦੀ ਤਰੱਕੀ ਲਈ ਹਰ ਸੰਭਵ ਕਦਮ ਚੁੱਕੇਗੀ। ਕੈਬਨਿਟ ਮੰਤਰੀ ਨੇ ਦੱਸਿਆ ਕਿ ਸ਼ਾਮਲਾਟ ਸੈੱਲਾਂ ਦੇ ਯਤਨਾਂ ਸਦਕਾ ਸ਼ਾਮਲਾਟ ਜ਼ਮੀਨਾਂ ਨਾਲ ਸੰਬੰਧਿਤ ਸਾਰੇ ਪੁਰਾਣੇ ਰਿਕਾਰਡ ਨੂੰ ਪੂਰੀ ਗਹਿਰਾਈ ਨਾਲ ਘੋਖਿਆ ਜਾ ਰਿਹਾ ਹੈ ਅਤੇ ਹੁਣ ਤੱਕ 153 ਬਲਾਕਾਂ ਦੀ ਸ਼ਾਮਲਾਟ ਜ਼ਮੀਨ ਦੇ ਰਿਕਾਰਡ ਨੂੰ ਘੋਖਣ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ। ਉਹਨਾਂ ਨੇ ਦੱਸਿਆ ਕਿ ਵਿਭਾਗ ਨੇ ਹੁਣ ਤੱਕ 1,39,818 ਏਕੜ ਜ਼ਮੀਨ ਦੀ ਸ਼ਨਾਖਤ ਕੀਤੀ ਹੈ, ਜਿਸ ਨੂੰ ਆਉਣ ਵਾਲੇ ਸਮੇਂ ਦੌਰਾਨ ਲੋਕਾਂ ਦੀ ਭਲਾਈ ਲਈ ਵਰਤਿਆ ਜਾਵੇਗਾ। ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਬਿਨਾਂ ਕਿਸੇ ਭੇਦਭਾਵ ਤੋਂ ਨਿਰਪੱਖਤਾ ਨਾਲ ਸੂਬੇ ਦਾ ਸਰਬਪੱਖੀ ਵਿਕਾਸ ਕਰਵਾਉਣ ਲਈ ਵਚਨਬੱਧ ਹੈ ਅਤੇ ਇਸ ਉਦੇਸ਼ ਦੀ ਪੂਰਤੀ ਹਿੱਤ ਹਰ ਵਿਧਾਨ ਸਭਾ ਹਲਕੇ ਅਧੀਨ ਆਉਂਦੇ ਸ਼ਹਿਰੀ ਤੇ ਦਿਹਾਤੀ ਖੇਤਰਾਂ ਵਿੱਚ ਵਿਕਾਸ ਕਾਰਜ ਕਰਵਾਏ ਜਾ ਰਹੇ ਹਨ। ਇਸ ਮੌਕੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਪੰਜਾਬ ਦੇ ਲੋਕ ਪਿਛਲੇ 70 ਸਾਲਾਂ ਤੋਂ ਬੁਨਿਆਦੀ ਸੁਵਿਧਾਵਾਂ ਤੋਂ ਵਾਂਝੇ ਰਹਿਣ ਨੂੰ ਮਜਬੂਰ ਸਨ, ਪਰ ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਸਰਕਾਰ ਬਣਦਿਆਂ ਹੀ ਸੂਬੇ ਦੇ ਸਰਬਪੱਖੀ ਵਿਕਾਸ ਲਈ ਮਹੱਤਵਪੂਰਨ ਪ੍ਰੋਜੈਕਟਾਂ ਦੀ ਝਾੜ ਲਗਾ ਦਿੱਤੀ ਗਈ ਹੈ। ਅਰੋੜਾ ਨੇ ਕਿਹਾ ਕਿ ਸੁਨਾਮ ਹਲਕੇ ਵਿੱਚ ਵੱਡੇ ਪ੍ਰੋਜੈਕਟ ਪ੍ਰਗਤੀ ਅਧੀਨ ਹਨ, ਜੋ ਕਿ ਨਿਰਧਾਰਿਤ ਸਮੇਂ ਅੰਦਰ ਮੁਕੰਮਲ ਕਰਨ ਤੋਂ ਬਾਅਦ ਲੋਕਾਂ ਨੂੰ ਜਲਦੀ ਹੀ ਸਮਰਪਿਤ ਕਰ ਦਿੱਤੇ ਜਾਣਗੇ। ਇਸ ਮੌਕੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਨਗਰ ਕੌਂਸਲ ਦੇ ਅਧਿਕਾਰੀਆਂ ਅਤੇ ਸੜਕ ਬਣਾਉਣ ਵਾਲੇ ਠੇਕੇਦਾਰਾਂ ਨੂੰ ਸਖਤ ਹਦਾਇਤ ਜਾਰੀ ਕਰਦਿਆਂ ਕਿਹਾ ਕਿ ਨਿਰਮਾਣ ਕਾਰਜਾਂ ਦੌਰਾਨ ਕਿਸੇ ਵੀ ਤਰ੍ਹਾਂ ਦੀ ਹੇਰਾਫੇਰੀ ਜਾਂ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਪਟਿਆਲਾ ਲੋਕ ਸਭਾ ਸੀਟ ਤੋਂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ ਹੈ। ਬੀਤੀ ਰਾਤ ਪਟਿਆਲਾ ਵਿੱਚ ਸ਼ਿਵਰਾਤਰੀ ਪ੍ਰੋਗਰਾਮ ਦੌਰਾਨ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਨਵਜੋਤ ਕੌਰ ਸਿੱਧੂ ਤੋਂ ਪੁੱਛਿਆ ਗਿਆ ਕਿ ਉਹ ਲੋਕ ਸਭਾ ਚੋਣਾਂ ਲੜਨਗੇ, ਤਾਂ ਉਹਨਾਂ ਨੇ ਕਿਹਾ ਕਿ ਜੇਕਰ ਜਨਤਾ ਚਾਹੇਗੀ ਤਾਂ ਉਹ ਜ਼ਰੂਰ ਲੜਨਗੇ। ਉਹਨਾਂ ਨੇ ਅੱਗੇ ਕਿਹਾ ਕਿ ਪਟਿਆਲਾ ਉਹਨਾਂ ਦੀ ਕਰਮ ਭੂਮੀ ਹੈ ਤੇ ਉਹ ਚਾਹੁੰਦੇ ਹਨ ਕਿ ਉਹ ਇੱਥੇ ਕੰਮ ਅਤੇ ਸੇਵਾ ਕਰਨ। ਜ਼ਿਕਰਯੋਗ ਹੈ ਕਿ ਡਾਕਟਰ ਨਵਜੋਤ ਕੌਰ ਸਿੱਧੂ ਪਟਿਆਲਾ ਦੇ ਮੈਡੀਕਲ ਕਾਲਜ ਤੋਂ ਸਿੱਖਿਆ ਪ੍ਰਾਪਤ ਕਰਕੇ ਡਾਕਟਰ ਬਣੇ ਹਨ ਤੇ ਲੰਬੇ ਸਮੇਂ ਤੱਕ ਪਟਿਆਲਾ ਦੇ ਮਾਡਲ ਟਾਊਨ ਡਿਸਪੈਂਸਰੀ ਵਿੱਚ ਇਸਤਰੀ ਰੋਗ ਮਾਹਿਰ ਵਜੋਂ ਵੀ ਕੰਮ ਕਰ ਚੁੱਕੇ ਹਨ। ਡਾਕਟਰ ਨਵਜੋਤ ਕੌਰ ਸਿੱਧੂ ਦੀ ਗੈਰ ਹਾਜ਼ਰੀ ਵਿੱਚ ਨਵਜੋਤ ਕੌਰ ਸਿੱਧੂ ਰਾਹੁਲ ਗਾਂਧੀ ਦੀ ਭਾਰਤ ਰੋਕੋ ਯਾਤਰਾ ਵਿੱਚ ਵੀ ਸ਼ਾਮਿਲ ਹੋਏ ਸਨ। ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਲਗਾਤਾਰ ਵਿਕਾਸ ਕਾਰਜ ਕੀਤੇ ਜਾ ਰਹੇ ਹਨ। ਇਸੇ ਲੜੀ ਤਹਿਤ ਪਿੰਡ ਚੰਦੋ ਵਿਖੇ ਖੇਡ ਸਟੇਡੀਅਮ ਬਣਾਇਆ ਗਿਆ ਹੈ, ਜਿਸ ਦਾ ਉਦਘਾਟਨ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਕੀਤਾ। ਇਸ ਮੌਕੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਵਾਲੇ ਪਾਸਿਓਂ ਮੋੜ ਕੇ ਖੇਡਾਂ ਵੱਲ ਲਾਉਣ ਦਾ ਇਹ ਵਧੀਆ ਉਪਰਾਲਾ ਹੈ। ਉਹਨਾਂ ਨੇ ਕਿਹਾ ਕਿ ਇਸ ਸਟੇਡੀਅਮ ਸਦਕਾ ਕਈ ਵੱਡੇ ਖਿਡਾਰੀ ਅੱਗੇ ਆ ਸਕਦੇ ਹਨ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਖੇਡਾਂ ਦੇ ਵਿਕਾਸ ਨਾਲ ਸੰਬੰਧਿਤ ਹੋਰ ਵੀ ਕਈ ਉਪਰਾਲੇ ਕਰ ਰਹੀ ਹੈ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਹਲਕਾ ਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਲੋਕਾਂ ਨਾਲ ਕੀਤੇ ਹੋਏ ਸਾਰੇ ਵਾਅਦੇ ਪੂਰੇ ਕੀਤੇ ਜਾਣਗੇ। ਉਹਨਾਂ ਨੇ ਨੌਜਵਾਨਾਂ ਅਤੇ ਬਜ਼ੁਰਗਾਂ ਨੂੰ ਖੇਡ ਵੱਲ ਹੋਰ ਰੁਚੀ ਵਧਾਉਣ ਲਈ ਪ੍ਰੇਰਿਆ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਵੀ ਖਿਡਾਰੀ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਉਹ ਮੁਸ਼ਕਿਲ ਉਹਨਾਂ ਦੇ ਧਿਆਨ ਵਿੱਚ ਲਿਆਂਦੀ ਜਾਵੇ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੈਨਸਿਲ ਸ਼ਾਰਪਨਰ ਤੇ GST ਨੂੰ 18% ਤੋਂ ਘਟਾ ਕੇ 12% ਕਰਨ ਦੀ ਰਾਜ ਦੀ ਮੰਗ ਨੂੰ ਪ੍ਰਵਾਨ ਕਰਨ ਲਈ GST council ਦਾ ਧੰਨਵਾਦ ਕੀਤਾ ਹੈ। ਨਵੀਂ ਦਿੱਲੀ ਵਿੱਚ ਕੇਂਦਰ ਵਿੱਤੀ ਅਤੇ ਕਾਰਪੋਰੇਟ ਮਾਮਲਿਆਂ ਬਾਰੇ ਮੰਤਰੀ ਸ਼੍ਰੀਮਤੀ ਨਿਰਮਲਾ ਸੀਤਾਰਮਨ ਦੀ ਪ੍ਰਧਾਨਗੀ ਹੇਠ ਹੋਈ 49ਵੀਂ GST council ਦੀ ਮੀਟਿੰਗ ਵਿੱਚ ਹਿੱਸਾ ਲੈਂਦਿਆਂ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਇਸ ਫੈਸਲੇ ਨਾਲ ਵਿਦਿਆਰਥੀਆਂ ਤੇ ਉਹਨਾਂ ਦੇ ਮਾਪਿਆਂ ਨੂੰ ਕੁਝ ਰਾਹਤ ਮਿਲੇਗੀ। ਇੱਥੇ ਵਰਣਨਯੋਗ ਹੈ ਕਿ ਹਰਪਾਲ ਸਿੰਘ ਚੀਮਾ ਨੇ 17 ਦਸੰਬਰ ਨੂੰ ਵੀਡੀਓ ਕਾਨਫਰੰਸਿੰਗ ਰਾਹੀਂ GST council ਦੀ 18ਵੀਂ ਮੀਟਿੰਗ ਵਿੱਚ ਹਿੱਸਾ ਲੈਂਦੇ ਹੋਏ ਪੈਨਸਿਲ ਸ਼ਾਰਪਨਰ ਤੇ GST 12% ਦੀ ਮੌਜੂਦਾ ਸਲੈਬ ਦੀ ਬਜਾਏ 18% ਤੇ ਵਿਚਾਰ ਕਰਨ ਦੇ ਪ੍ਰਸਤਾਵ ਦਾ ਵਿਰੋਧ ਕੀਤਾ ਸੀ। ਪੰਜਾਬ ਵਿੱਚ ਠੰਡ ਦਾ ਮੌਸਮ ਲਗਭਗ ਖਤਮ ਹੋਣ ਵਾਲਾ ਹੈ। ਆਮ ਤੌਰ ਤੇ ਮਾਰਚ ਦੇ ਦੂਜੇ ਹਫ਼ਤੇ ਤੱਕ ਮੌਸਮ ਵਿੱਚ ਠੰਡਕ ਰਹਿੰਦੀ ਹੈ, ਪਰ ਇਸ ਵਾਰ 2 ਹਫ਼ਤੇ ਪਹਿਲਾਂ ਹੀ ਦਿਨ ਦਾ ਟੈਂਪਰੇਚਰ ਵਧਣਾ ਸ਼ੁਰੂ ਹੋ ਗਿਆ ਹੈ, ਜਿਸ ਨਾਲ ਸਮੇਂ ਤੋਂ ਪਹਿਲਾਂ ਹੀ ਗਰਮੀ ਦਾ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਹੈ। ਪੰਜਾਬ ਹਰਿਆਣਾ ਦੇ ਕਈ ਹਿੱਸਿਆਂ ਵਿੱਚ ਘੱਟੋ ਘੱਟ ਤਾਪਮਾਨ ਆਮ ਨਾਲੋਂ ਵੱਧ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਦੀ ਰਿਪੋਰਟ ਮੁਤਾਬਿਕ ਦੋਵੇਂ ਸੂਬਿਆਂ ਦੇ ਕਈ ਹਿੱਸਿਆਂ ਵਿੱਚ ਸੰਘਣੀ ਧੁੰਦ ਪਈ ਹੈ। ਪੰਜਾਬ ਦੇ ਜ਼ਿਲ੍ਹੇ ਲੁਧਿਆਣਾ ਵਿੱਚ ਘੱਟੋ ਘੱਟ ਤਾਪਮਾਨ 10 ਡਿਗਰੀ ਸੈਲਸੀਅਸ ਅਤੇ ਅੰਮ੍ਰਿਤਸਰ ਵਿੱਚ 11 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ, ਜੋ ਆਮ ਨਾਲੋਂ 3 ਡਿਗਰੀ ਵੱਧ ਸੀ। ਮੌਸਮ ਵਿਭਾਗ ਅਨੁਸਾਰ ਅੱਜ ਮੌਸਮ ਸਾਫ਼ ਰਹੇਗਾ ਅਤੇ ਤਿੱਖੀ ਧੁੱਪ ਖਿੜੀ ਰਹੇਗੀ, ਪਰ ਹਿਮਾਚਲ ਵੱਲੋਂ ਆਉਣ ਵਾਲੀਆਂ ਠੰਡੀਆਂ ਹਵਾਵਾਂ ਕਾਰਨ ਠੰਡਕ ਬਣੀ ਰਹੇਗੀ।
ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਪਹਿਲੀ ਗੱਲ, ਪਹਿਲੀ ਸਰਕਾਰ ਹੈ ਜਿਹਨ ਦੇਖੋ ਜੀ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਰਹੀ ਹੈ। ਸਿੱਖਿਆ ਮਹਿਕਮੇ ਦੇ ਵਿੱਚ ਅਸੀਂ ਪਾਲਿਸੀ ਬਣਾਈ ਹੈ, 6000 ਤੇ ਕੰਮ ਕਰਨ ਵਾਲੇ ਟੀਚਰ, 10-10 ਹਜ਼ਾਰ ਤੇ ਕੰਮ ਕਰਨ ਵਾਲੇ ਟੀਚਰ ਨੂੰ ਬਹੁਤ ਜਲਦੀ ਉਹਨਾਂ ਦਾ ਆਲਮੋਸਟ 90% ਪ੍ਰੋਸੈਸ ਮੁਕੰਮਲ ਹੋ ਗਿਆ। ਉਸ ਤੋਂ ਬਾਅਦ ਬਾਕੀ ਮਹਿਕਮੇ 'ਚ ਵੀ ਪਾਲਿਸੀ ਕੀਤੀ ਜਾਊਗੀ। ਸਾਡੇ ਮੁੱਖ ਮੰਤਰੀ ਸਾਹਿਬ ਦਾ ਇਹੀ ਸੋਚ ਹੈ ਤੇ ਉਹਨਾਂ ਦੀ ਇਹੀ ਇੱਛਾ ਕਿ ਕਿਸੇ ਨੂੰ ਕੋਈ ਕੱਢਿਆ ਨਾ ਜਾਵੇ, ਬਲਕਿ ਜਿਹੜੇ ਲੋਕ ਕੰਟਰੈਕਟ ਤੇ ਕੰਮ ਕਰ ਰਹੇ ਉਹ ਪੱਕੇ ਹੋਣ, ਆਊਟਸੋਰਸਿੰਗ ਵਾਲੇ ਕੰਟਰੈਕਟ ਤੇ ਹਨ ਤੇ ਹੌਲੀ ਹੌਲੀ ਉੱਤੇ ਕੰਮ ਕਰਾਂਗੇ। ਮੈਂ ਦੋਨੋਂ ਦੇ ਉੱਤੇ ਜੀ ਤੁਹਾਨੂੰ ਇਹੀ ਆ ਗਿਆ, ਇਸੇ ਨਾਲ ਆ ਗਿਆ, ਜੇ ਵਕਤ ਦੇ ਨਾਲ ਸਾਰੇ ਮੁਲਾਜ਼ਮ ਪੱਕੇ ਹੋਣਗੇ, ਦੂਜੀ ਤਨਖਾਹ ਦੇ ਵਿੱਚ ਵੀ ਵਾਧਾ ਕਰਾਂਗੇ। ਮੈਂ ਇਹ ਵੀ ਬੇਨਤੀ ਕਰੂੰਗਾ ਕਾਉਂਸਲ ਨੂੰ, ਜਿਵੇਂ ਅਸੀਂ ਉੱਥੇ ਅਨੰਦਪੁਰ ਸਾਹਿਬ ਨੂੰ ਆਪਣੀ ਨਿੱਜੀ ਕਮਾਈ ਚੋਂ ਬਾਇਓਮੈਟ੍ਰਿਕ ਮਸ਼ੀਨ ਦਿੱਤੀ ਹੈ, 6-7 ਹਜ਼ਾਰ ਰੁਪਏ ਦਾ ਖਰਚਾ ਹੈ ਜੀ। ਅਗਰ ਤੁਸੀਂ ਬਾਇਓਮੈਟ੍ਰਿਕ ਮਸ਼ੀਨ ਲਾ ਦਿਓ ਤਾਂ ਕਿ ਇਹਨਾਂ ਦੀ ਹਾਜ਼ਰੀ ਬਾਇਓਮੈਟ੍ਰਿਕ 'ਤੇ ਲੱਗੇ ਸਾਰੇ ਕਰਮਚਾਰੀਆਂ ਦੀ, ਇੱਕ ਵੀ ਬੰਦਾ ਗੈਰ ਹਾਜ਼ਰ, ਤਾਂ ਕਿ ਉਹਦੇ ਨਾਲ ਨੰਗਲ ਨਗਰ ਕੌਂਸਲ ਦਾ ਕੰਮ ਬਹੁਤ ਘੱਟ ਜਾਊਗਾ। ਤਾਂ ਉੱਥੇ ਮੈਂ ਆਪਣੀ ਨਿੱਜੀ ਕਮਾਈ 'ਚੋਂ ਕੀਤੀ, ਇਹਨਾਂ ਨੂੰ ਚਾਹੀਦਾ ਮੈਂ ਇੱਥੇ ਵੀ ਭਿਜਵਾ ਦਿੰਦਾ। ਉਹ ਫੇਸ ਰੈਕੋਗਨੀਸ਼ਨ ਵੀ ਬੰਦਾ ਸਾਹਮਣੇ ਖੜ੍ਹਾ ਹੁੰਦਾ ਤਾਂ ਵੀ ਉਹਦੀ ਹਾਜ਼ਰੀ ਲੱਗ ਜਾਂਦੀ ਹੈ, ਅੰਗੂਠਾ ਲਾਉਂਦਾ ਤਾਂ ਵੀ ਇੱਕ ਹਾਜ਼ਰੀ ਲੱਗ ਜਾਂਦੀ ਹੈ। ਤਾਂ ਉਹ ਇੱਕ ਬਹੁਤ ਅੱਜ ਦੀ ਟੈਕਨੋਲੋਜੀ ਦੀ ਸਹੂਲਤ ਹੈ, ਉਹ ਵੀ ਕਰਾਂਗੇ ਤਾਂ ਕਿ ਇੱਕ ਵਾਰੀ ਸਾਫ਼ ਹੋਵੇ। ਨੰਗਲ ਨਗਰ ਕੌਂਸਲ ਕਿਸੇ ਸਮੇਂ 'ਚ ਬਹੁਤ ਅਮੀਰ ਕੌਂਸਲ ਸੀ ਅਤੇ ਜ਼ਰੂਰ ਇੱਥੇ ਤਨਖਾਹਾਂ ਮਿਲਣੀਆਂ ਚਾਹੀਦੀਆਂ। ਅਤੇ ਅਫਸੋਸ ਇਹ ਵੀ ਗੱਲ ਹੈ ਕਿ ਸਾਡੇ ਟੀਚਰਸ ਦਾ ਵੀ ਇੱਕ ਇਸ਼ੂ ਆਇਆ ਕਿ 4500 ਰੁਪਏ 'ਚ ਕੰਮ ਕਰ ਰਹੇ, ਉਹਨਾਂ ਦੀ ਵੀ ਤਨਖਾਹ ਵਧਾ।
ਜਿਹੜੀ ਪੁਰਾਣੀ ਪੈਨਸ਼ਨ ਸਕੀਮ ਉਹ ਬਹਾਲ ਕੀਤੀ ਆ, ਉਹਦੇ 'ਚ ਸਾਰੇ ਭਰਾਵਾਂ ਦੀ ਨਾਲ ਪੈਨਸ਼ਨ ਵੀ ਲੱਗ ਗਈ ਆ ਤੇ ਪਿਛਲੇ ਬਕਾਏ ਵੀ ਮਿਲ ਗਏ ਆ। ਤੇ ਦੂਜਾ ਆਪਾਂ ਵੇਖਦੇ ਆ ਜਿਹੜਾ ਪੈਸਾ ਨਾ, ਪੈਸਾ ਬੜੀ ਵੱਡੀ ਤਾਕਤ, ਮੈਂ ਇਹ ਨਹੀਂ ਕਹਿੰਦਾ ਵੀ ਪੈਸਾ ਹੀ ਸਾਰਾ ਕੁਝ ਆ, ਪਰ ਜ਼ਿੰਦਗੀ ਜਿਉਣ ਲਈ ਪੈਸਾ ਬੜੀ ਵੱਡੀ ਤਾਕਤ ਆ। ਉਹ ਵੀ ਬੁਢਾਪੇ ਦੇ ਵਿੱਚ ਇੱਕ ਲਾਠੀ ਦੀ ਤਰ੍ਹਾਂ ਵਾ ਬਜ਼ੁਰਗ ਦੇ ਵਾਸਤੇ। ਤੇ ਇਹਨਾਂ ਮੁਲਾਜ਼ਮ ਵੀਰਾਂ ਨੇ ਸਾਰੀ ਉਮਰ ਲੈਂਡ ਮੋਰਗੇਜ ਬੈਂਕ ਦੀ ਸੇਵਾ ਕੀਤੀ ਤੇ ਰਵਾਇਤੀ ਪਾਰਟੀਆਂ ਨੇ, ਕਾਂਗਰਸ ਅਕਾਲੀ ਦਲ ਵਾਲਿਆਂ ਨੇ ਇਹਨਾਂ ਮੇਰੇ ਬਜ਼ੁਰਗਾਂ ਦੀਆਂ ਇਹਨਾਂ ਦੀ ਹੱਥ ਦੀ ਲਾਠੀ ਖੋਹ ਲਈ, ਬਜ਼ੁਰਗ ਵੇਲੇ ਜਿਹੜਾ ਬੁਢਾਪੇ ਦਾ ਸਹਾਰਾ ਉਹ ਖੋਹ ਲਿਆ, ਇਹਨਾਂ ਦੀ ਪੈਨਸ਼ਨ ਜਿਹੜੀ ਖੋਹ ਲਈ। ਕਿ ਬੁਢਾਪੇ ਦੇ ਵਿੱਚ ਪੈਸਾ ਇੱਕ ਬੜੀ ਵੱਡੀ ਤਾਕਤ ਹੁੰਦਾ। ਕਈਆਂ ਦੇ ਬੱਚਿਆਂ ਨੇ ਜਿਨ੍ਹਾਂ ਨੇ 4-4 5-5 ਕੋਠੀਆਂ ਬਣਾਈਆਂ, ਮਿਹਨਤਾਂ ਕੀਤੀਆਂ, ਜ਼ਮੀਨਾਂ ਜਾਇਦਾਦਾਂ ਬਣਾਈਆਂ, ਪਲਾਟ ਲਏ, ਉਹਨਾਂ ਦੇ ਵੀ ਬੱਚਿਆਂ ਨੇ ਪੈਨਸ਼ਨਾਂ ਨਾ ਮਿਲਣ ਕਾਰਨ ਕਈ ਇਹੋ ਜਿਹੇ ਬਜ਼ੁਰਗ ਸਨ ਜਿਨ੍ਹਾਂ ਨੂੰ ਅਨਾਥ ਆਸ਼ਰਮ ਦੇ ਵਿੱਚ ਛੱਡਤਾ, ਬਿਰਧ ਘਰ ਦੇ ਵਿੱਚ ਛੱਡਤਾ। ਤੇ ਜੇ ਇਹਨਾਂ ਦੀ ਪੈਨਸ਼ਨ ਲੱਗੀ ਹੁੰਦੀ ਤੇ ਆਪੇ ਬੱਚੇ, ਪੁੱਤ, ਪੋਤਰੇ, ਪੜੋਤਰੇ ਇਹਨਾਂ ਦੀ ਸੇਵਾ ਕਰਦੇ, ਮੇਰੇ ਬਜ਼ੁਰਗਾਂ ਦੀ, ਇਹਨਾਂ ਦੇ ਪੈਰਾਂ ਥੱਲੇ ਹੱਥ ਦਿੰਦੇ, ਪੈਰ ਧੋ ਧੋ ਕੇ ਪੀਂਦੇ। ਤੇ ਅੱਜ ਜੇ ਮੇਰੇ ਬਜ਼ੁਰਗਾਂ ਦੀ, ਮੇਰੇ ਪਿਤਾ ਸਮਾਨ ਨੇ ਸਾਰੇ, ਇਹਨਾਂ ਦੀ ਪੈਨਸ਼ਨ ਬਹਾਲ ਕੀਤੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਤੇ ਉਹ ਅਸੀਸਾਂ ਵੀ ਦੇ ਰਹੇ ਆ। ਸਾਰੇ ਇਹ ਨਹੀਂ ਕਹਿ ਰਹੇ ਆਮ ਆਦਮੀ ਪਾਰਟੀ, ਉਹ ਕਹਿੰਦੇ ਸਾਡੀ ਪਾਰਟੀ, ਆਪਣੀ ਪਾਰਟੀ, ਸਾਡੀ ਸਾਰਿਆਂ ਦੀ ਪਾਰਟੀ। ਵੇਖੋ, ਇਹੋ ਚੀਜ਼ਾਂ ਹੀ ਚਾਹੀਦੀਆਂ ਹੁੰਦੀਆਂ। ਲੋਕ ਸਰਕਾਰਾਂ ਤੋਂ ਕੀ ਮੰਗਦੇ ਨੇ? ਇਹੋ ਚੀਜ਼ਾਂ ਮੰਗਦੇ ਆ। ਅੱਜ ਰੂਹ ਨੂੰ ਸਕੂਨ ਮਿਲਿਆ। ਧੰਨਵਾਦ ਰੈਲੀ ਰੱਖੀ ਇਹਨਾਂ ਨੇ, ਮੈਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਸਰਕਾਰਾਂ ਬਣਨ ਤੋਂ ਬਾਅਦ, ਨਹੀਂ ਤੇ ਲੋਕ ਧਰਨੇ ਲਾਉਂਦੇ ਸਨ, ਮੁਜ਼ਾਹਰੇ ਕਰਦੇ ਸਨ, ਗਾਲਾਂ ਕੱਢਦੇ ਹੁੰਦੇ ਸਨ ਸਰਕਾਰਾਂ ਨੂੰ। ਵੇਖੋ, ਸਰਕਾਰ ਬਣੀ ਆ, 10-11 ਮਹੀਨੇ ਦਾ ਸਮਾਂ ਬੀਤਿਆ ਤੇ ਲੋਕ ਧੰਨਵਾਦ ਕਰ ਰਹੇ ਆ, ਲੋਕ ਦਿਲ ਤੋਂ ਸਕੂਨ ਮਹਿਸੂਸ ਕਰ ਰਹੇ ਆ ਵੀ ਵਾਕਈ ਚੰਗੀ ਸਰਕਾਰ ਬਣੀ ਆ।
ਉਹ ਇਹ ਹੈ ਵੀ ਕੰਮ ਹੈ ਜਿਹੜਾ ਧਰਮਿੰਦਰ, ਉਹ 100% ਸਹੀ ਹੋਣਾ ਚਾਹੀਦਾ।
ਜੀ ਸਰ ਜੀ, ਕੋਈ ਫਰਕ ਨਹੀਂ।
ਈਓ ਸਾਹਿਬ।
ਹਾਂਜੀ ਸਰ, ਹਾਂਜੀ।
ਇੱਕ ਨਵੇਂ ਰੁਪਏ ਦੀ ਵੀ ਨੈਗਲੀਜੈਂਸ ਜਾਂ ਖਰਾਬੀ ਜਾਂ ਹੇਰ ਫੇਰ ਉਹ ਟੋਲਰੇਟ ਨਹੀਂ ਹੋਣੀ ਹੈਗੀ। 100% ਜਿੰਨੇ ਦਾ ਟੈਂਡਰ ਹੈ, 100% ਕੰਮ ਹੈ ਜਿਹੜਾ ਉਹ ਸਹੀ ਕਰਕੇ ਦਿਓ, ਠੀਕ ਹੈ ਨਾ? ਕੰਮ ਨਹੀਂ ਮੈਂ ਸ਼ਹਿਰ ਚੋਂ ਮੁੱਕਣ ਦਿੰਦਾ ਹੈਗਾ, ਨਾ ਹਲਕੇ ਚੋਂ ਮੁੱਕਣ ਦੇਵਾਂ, ਪਰ ਕੰਮ ਜਿਹੜਾ ਉਹ ਸਹੀ ਹੋਣਾ ਚਾਹੀਦਾ। ਇਹ 23-24 ਸਾਲ ਕੀ, ਅਸੀਂ ਤਾਂ ਇਹੀ ਕਹਿੰਦੇ ਵੀ 70 ਸਾਲਾਂ ਦੇ ਹੀ ਲੋਕਾਂ ਦੀ ਸੁਣਵਾਈ ਜਿਹੜੀ ਹੋਈ ਨਹੀਂ ਹੈਗੀ। ਮੈਨੂੰ ਆਪ ਨੂੰ ਮੇਰੇ ਖਿਆਲ 'ਚ ਸ਼ਾਇਦ ਤੁਸੀਂ ਉਹ ਸੁਰਤ ਨਹੀਂ ਸੰਭਾਲੀ ਹੋਊਗੀ, ਆਪਾਂ ਕਿਸੇ ਨੇ ਵੀ ਨਹੀਂ ਸੰਭਾਲੀ ਹੋਣੀ ਹੈਗੀ। ਜਦੋਂ 20-25 ਸਾਲ ਹੋ ਗਏ, 30 ਸਾਲ ਹੋ ਗਏ, ਇਹ ਏਰੀਆ ਜਦੋਂ ਵੀ ਮੈਂ ਆਇਆ, ਮੈਨੂੰ ਤਾਂ ਕੱਚਾ ਹੀ ਮਿਲਿਆ, ਹਮੇਸ਼ਾ ਹਮੇਸ਼ਾ ਲਾਰੇ ਹੀ ਮਿਲਦੇ ਸੀਗੇ। ਤੇ ਹੁਣ ਪਹਿਲੀ ਵਾਰੀ ਇੱਕ ਕੰਮ ਕਰਨ ਵਾਲੀ ਸਰਕਾਰ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਹੈ, bhagwant mann ਜੀ ਦੀ ਅਗਵਾਈ ਦੇ ਵਿੱਚ।
ਰੇਤੇ ਦਾ ਜਿਹੜਾ ਵਪਾਰ ਹੈ,
ਇਹ ਮੈਂ ਪਹਿਲਾਂ ਵੀ ਕਹਿੰਦਾ ਸੀ ਕਿ 2005 ਚ ਮੈਂ ਘਰ ਬਣਾਇਆ ਸੀ ਆਪਦਾ, 2002 ਚ ਸ਼ੁਰੂਆਤ ਕੀਤੀ ਸੀ, 2005 ਤੱਕ ਅਸੀਂ ਉਹਨੂੰ ਬਣਾ ਲਿਆ ਸੀ। ਉਦੋਂ ਜਲਾਲਾਬਾਦ ਤੋਂ ਅਸੀਂ ਟਰੈਕਟਰ ਟਰਾਲੀ ਭੇਜਦੇ ਸੀ ਜਾਂ ਉੱਥੋਂ ਟਰੱਕ, ਉੱਥੇ ਲੇਬਰ ਬੈਠੀ ਹੁੰਦੀ ਸੀ ਤੇ ਭਰ ਕੇ ਉੱਥੋਂ ਆ ਜਾਂਦਾ ਸੀ। ਕਿਸੇ ਪ੍ਰਕਾਰ ਦੀ ਕੋਈ ਪਰਚੀ ਵਰਚੀ, ਇਕੱਲੀ ਲੇਬਰ ਨੂੰ ਪੈਸੇ ਦੇ। ਇਹ ਜਦੋਂ ਅਕਾਲੀ ਦਲ ਦੀ ਸਰਕਾਰ ਆਈ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਚਾਮਦਾਮ ਸੰਭਾਲਿਆ, ਉਦੋਂ ਇਹਨਾਂ ਨੇ ਰੇਤ ਮਾਫੀਆ ਬਣਾ ਲਿਆ। ਪਹਿਲਾਂ ਪਹਿਲਾਂ ਇਸ ਤਰ੍ਹਾਂ ਦੀ ਕਦੇ ਕੋਈ ਖਬਰ ਨਹੀਂ। ਤੁਸੀਂ ਪੰਜਾਬ ਦੇ ਕਿਸੇ ਨਿਵਾਸੀ ਨੂੰ ਪੁੱਛ ਲਓ ਕਿ 2005 ਤੋਂ ਪਹਿਲਾਂ ਤੁਹਾਡੇ ਕੋਲੇ ਕੀ ਹਾਲਾਤ ਸਨ, ਉਹਨਾਂ ਨੂੰ ਕਹਿਣਾ ਕਿ ਓਪਨ ਹੁੰਦਾ ਸੀ ਰੇਤਾ। ਇਹਨਾਂ ਨੇ ਫਿਰ ਸਿਖਾਇਆ ਲੋਕਾਂ ਨੂੰ ਤੇ ਉਸ ਤੋਂ ਬਾਅਦ ਜਿਹੜੇ ਆ ਚਹੇਤੇ ਸੀ 5, 7, 10, ਇਹ ਫਿਰ ਆਪਦਾ ਇਹਨਾਂ ਦੇ ਵੀ ਇਹਨਾਂ ਨੂੰ ਦਿੱਤਾ ਜਾਂਦਾ ਸੀ। ਸੋ ਉੱਥੋਂ ਫਿਰ ਜਾਗ ਲਾਈ। ਇਹ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਦੀ ਕਾਢ ਹੈ ਰੇਤ ਮਾਫੀਆ। ਉਸ ਤੋਂ ਫਿਰ ਇਹ ਜਾਗ ਲੱਗੀ ਲੱਗੀ, ਉਹ ਸਾਡੀ ਸਰਕਾਰ 'ਚ ਵੀ ਕਿਤੇ ਇਹ ਲੱਗੀ ਰਹੀ, ਇਹ ਹਾਲਾਤ ਰਹੇ। ਔਰ ਮੈਂ ਹਾਲਾਂਕਿ ਉਸ ਵੇਲੇ ਵਿਧਾਨ ਸਭਾ 'ਚ ਕਿਹਾ ਸੀ ਅਮਰਿੰਦਰ ਸਿੰਘ ਨੂੰ ਖੜਾ ਹੋ ਕੇ, ਵਿਧਾਨ ਸਭਾ ਲੱਗੀ 'ਚ ਕਿਹਾ ਸੀ ਕਿ ਰੇਤ ਤੁਸੀਂ ਮੁਫਤ ਕਰ ਦਿਓ, ਜਿਹੜਾ 150 ਕਰੋੜ ਜਾਂ 200 ਕਰੋੜ ਤੁਸੀਂ ਰੈਵਨਿਊ ਦੀ ਗੱਲ ਕਰਦੇ ਹੋ, ਇਹ ਛੱਡ ਦਿਓ, ਤੁਸੀਂ ਹਜ਼ਾਰਾਂ ਕਰੋੜ ਰੁਪਏ ਦੀਆਂ ਹੋਰ ਸਬਸਿਡੀਜ਼ ਦੇ ਰਹੇ ਹੋ। ਇਹ ਆਮ ਜਨਤਾ ਨਾਲ ਜੁੜਿਆ ਹੋਇਆ ਮੁੱਦਾ ਹੈ ਔਰ ਰੇਤ ਦਾ ਮੁੱਦਾ ਹੀ ਖਤਮ ਕਰ ਲਓ, ਤੈਨੂੰ ਲੋਕ ਯਾਦ ਰੱਖਣਗੇ ਵੀ ਭਾਈ ਇਸ ਬੰਦੇ ਨੇ ਪੰਜਾਬ ਦੇ ਵਿੱਚ ਰੇਤਾ ਮੁਫਤ ਕੀਤਾ ਸੀ, ਪਰ ਕਿਸੇ ਨੇ ਚੱਲਣ ਨਾ ਦਿੱਤੀ। ਹਾਲਾਂਕਿ ਕੁਝ ਬਿਊਰੋਕ੍ਰੇਸੀ ਦਾ ਇੱਕ ਅੱਧਾ ਅਫਸਰ ਕਹਿੰਦਾ ਸੀ ਹੋ ਜਾਏਗਾ ਰਾਜਾ। ਹੁਣ ਅੱਜ ਦੇ ਵੀ ਇਹੀ ਹਾਲਾਤ ਬਣ ਗਏ ਨੇ। ਸੋ ਜੋ ਰੇਤਾ ਹੁਣ ਮਗਰਲੇ ਸਾਲ ਭਾਅ ਵਿਕਿਆ ਆ ਬਦਲਾਵ ਦੀ ਸਰਕਾਰ 'ਚ, ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਰੇਟ ਤਾਂ ਨਾ ਕਾਂਗਰਸ 'ਚ ਵਿਕਿਆ ਨਾ ਅਕਾਲੀਆਂ 'ਚ ਵਿਕਿਆ। ਇਹਨਾਂ ਨੇ ਮਾਂ ਦੇ ਸ਼ੇਰਾਂ ਨੇ ਆਹੂ ਲਾਤੇ, ਆਹੂ ਹੀ ਲਾਤੇ, ਇਹਨਾਂ ਨੇ ਤਖਤਾ ਹੀ ਪਲਟਾ। ਮੈਂ ਕੋਈ ਕਿਸੇ ਨੂੰ ਮੰਦਭਾਗੀ ਕੋਈ ਸ਼ਬਦਾਵਲੀ ਨਹੀਂ ਵਰਤਣਾ ਚਾਹੁੰਦਾ, ਪਰ ਜੋ ਇਹਨਾਂ ਨੇ ਕੰਮ ਕੀਤਾ ਉਹ ਕਿਸੇ ਨੇ ਨਹੀਂ ਕੀਤਾ।
ਸੁਖਬੀਰ ਬਾਦਲ ਕਹਿ ਰਹੇ ਕਿ ਜਿਹੜਾ ਰਿਸ਼ਵਤ ਦੇ ਜਿਹੜਾ ਹੋਇਆ ਵਾ, ਉਹਦੇ ਪੈਸੇ ਜਿਹੜੇ ਆ ਕੇਜਰੀਵਾਲ ਤੇ ਮੁੱਖ ਮੰਤਰੀ bhagwant mann ਦੇ ਵੀ ਖਾਤੇ ਜਾਣੇ ਸੀ, ਕਿਵੇਂ ਦੇਖਦੇ ਹੋ?
ਸਬੂਤ ਦਿਓ ਉਹਨਾਂ ਨੂੰ ਕੋਈ, ਗੱਲਾਂ ਨਾਲ ਥੋੜਾ ਹੁੰਦਾ ਜੀ। ਬਾਦਲ ਸਾਹਿਬ, ਸੁਖਬੀਰ ਬਾਦਲ ਸਾਹਿਬ ਜੀ, ਇਹ ਆਮ ਪਾਰਟੀ ਸਰਕਾਰ ਆ ਹੁਣ। ਇਹ ਤੁਹਾਡੀਆਂ ਨਾ ਜਿਹੜੀਆਂ ਪਹਿਲਾਂ ਘਰੇ ਬਹਿ ਕੇ ਸਟੇਟਮੈਂਟਾਂ ਹੁਣ ਨਹੀਂ ਚੱਲਣੀਆਂ। ਸਬੂਤ ਲਿਆਓ, ਕੀ ਹੈ ਜੀ ਤੁਹਾਡੇ ਕੋਲ? ਆਥੈਂਟਿਕ ਕਿਹੜੀ ਜਾਣਕਾਰੀ ਹੈ ਜੀ? ਇਕੱਲਾ ਗੱਲਾਂ ਨਾਲ ਥੋੜਾ ਰਾਜਨੀਤੀ ਚੱਲਣੀ ਹੈ। ਤੁਸੀਂ ਡੰਗ ਟਪਾਓ ਰਾਜਨੀਤੀ ਨਾ ਕਰੋ, ਬੇਸਿਕ ਗੱਲਾਂ ਤੇ ਆਓ ਜੀ। ਪਰ ਤੁਹਾਡੀ ਵੀ ਤੁਸੀਂ ਦੱਸੋ ਵੀ ਤੁਸੀਂ ਜਿਹੜੇ ਸੁੱਖ ਵਿਲਾਸ ਬਣਾਏ ਹੋਏ ਆ, ਇੰਨੀਆਂ ਬੱਸਾਂ ਸਰੀਆਂ ਸੀਗੀਆਂ, ਕਿਵੇਂ ਤੁਸੀਂ ਦਰਬਾਰ ਸਾਹਿਬ ਤੋਂ ਗੁਰਬਾਣੀ ਦੇ ਜਿਹੜੇ ਸਾਰੇ ਰਾਈਟਸ ਆਪਣੇ ਨਾਂ ਤੇ ਕਰਾਏ ਹੋਏ ਨੇ, ਗੁਰਬਾਣੀ ਉੱਥੋਂ ਚੱਲਦੀ ਹੈ ਸਾਰੀ। ਇਹ ਸਾਰੀਆਂ ਗੱਲਾਂ ਕਰਨ ਵਾਲੀਆਂ ਨੇ ਜੀ, ਹੋਣੀਆਂ ਚਾਹੀਦੀਆਂ ਜੀ, ਬਿਲਕੁਲ ਪੰਜਾਬ ਨੂੰ ਪਤਾ ਹੋਣਾ ਚਾਹੀਦਾ, ਠੀਕ ਹੈ ਨਾ ਜੀ, ਇਹ ਗੱਲਾਂ ਦਾ। ਇਹ ਸੁਖਬੀਰ ਬਾਦਲ ਸਾਹਿਬ ਜਿਹੜੇ ਨਾ ਜੀ, ਹੁਣ ਉਹਨਾਂ ਕੋਲੇ ਉਹਨਾਂ ਦੀ ਆਪਣੀ ਕੁਰਸੀ ਖਤਰੇ 'ਚ, ਸਾਰਾ ਅਕਾਲੀ ਦਲ ਦਾ ਜਿੰਨਾ ਪੁਰਾਣਾ ਕੈਡਰ ਆ ਸੁਖਬੀਰ ਬਾਦਲ ਦੇ ਖਿਲਾਫ ਆ, ਔਰ ਉਹਨਾਂ ਦਾ ਆਪਣਾ ਸਾਲਾ ਬਿਕਰਮ ਸਿੰਘ ਮਜੀਠੀਆ, ਉਹਨਾਂ ਦੀ ਆਪਣੀ ਘਰਵਾਲੀ ਹਰਸਿਮਰਤ ਕੌਰ, ਉਹ ਦੋਨੇ ਭੈਣ ਭਰਾ ਇਕੱਠੇ ਹੋ ਕੇ ਅਕਾਲੀ ਦਲ ਨੂੰ ਹਥਿਆਉਣਾ ਚਾਹੁੰਦੇ ਆ। ਬਾਦਲ ਸਾਹਿਬ, ਇਹ ਤੁਸੀਂ ਆਪਦੀ ਨਾ ਆਹ ਜਿਹੜੀ ਤੁਹਾਡਾ ਸਿਸਟਮ ਜਿਹਾ ਚੱਲ ਰਿਹਾ, ਇਹਨੂੰ ਤੁਸੀਂ ਬਚਾ ਲਓ, ਜੇ ਬਚਾ ਸਕਦੇ ਹੋ ਤਾਂ ਅਕਾਲੀ ਦਲ ਗਿਆ ਜੀ।
ਕੱਲ ਬੜੀ ਪਰਸਨਲ ਟਿੱਪਣੀ ਜੀ ਮੇਰੇ ਬਾਰੇ ਕੀਤੀ ਨਾ, ਤੁਸੀਂ ਸੁਣੀ ਹੋਣੀ।
ਜੀ ਜੀ।
ਮੁੱਖ ਮੰਤਰੀ ਸਾਹਿਬ, ਵੈਸੇ ਤਾਂ ਮੈਂ ਨਹੀਂ ਤੁਹਾਡੇ ਵਰਗਿਆਂ ਦੇ ਮੂੰਹ ਲੱਗਣਾ ਚਾਹੁੰਦਾ ਤੇ ਮੈਂ ਮਾਫੀ ਵੀ ਮੰਗਦਾ, ਮਗਰ ਅੱਜ ਮੈਂ ਥੋੜ੍ਹੀ ਜਿਹੀ ਗੱਲ ਕਰੂੰਗਾ ਜਿਹੜੀ ਲੋਕ ਪੰਜਾਬ ਦੀ ਪੁੱਛਦੇ। ਜੇ ਬੰਦਾ ਇਹਦੀ ਉਮਰ ਹਾਲੇ ਆਪ ਦੀ ਧੀ ਦਾ ਪੱਲਾ ਫੜਾਉਣ ਦਾ ਹੋਵੇ, ਉਹ ਧੀ ਦਾ ਪੱਲਾ ਤਾਂ ਫੜਾਵੇ ਨਾ, ਹੋਰ ਧੀ ਦੀ ਉਮਰ ਦਾ ਪੱਲਾ ਫੜ ਲਿਆਵੇ, ਉਹ ਗੱਲਾਂ ਮੈਨੂੰ ਕਰੂਗਾ? 40 ਗਨਮੈਨ ਤੂੰ ਦੇ ਤੇ ਦੇ ਤੇ ਦਹੇਜ ਦੇ ਬਦਲੇ ਦਿੱਤੇ ਫਿਰ। ਇਸ ਲਈ ਇਹ ਗੱਲਾਂ ਨਾ ਕਰੋ, ਮੁੱਦੇ ਦੀ ਗੱਲ ਕਰੋ। ਮੈਂ ਮੁੱਦੇ ਦੀ ਗੱਲ ਕਰ ਰਿਹਾ, ਮੈਂ ਦਸਤਾਵੇਜ਼ਾਂ ਨਾਲ ਗੱਲ ਕਰ ਰਿਹਾ। ਮੇਰੇ ਤੇ ਜੇ ਮੈਨੂੰ ਕਹਿੰਦਾ ਨਾ ਰਿਪੋਰਟਾਂ ਖੁੱਲ ਜਾਣਗੀਆਂ, ਜਾਂ ਜੇ ਆਪਦੇ ਤੂੰ ਪਿਓ ਦਾ ਖੋਲ ਰਿਪੋਰਟ ਦੇ ਮਜੀਠੀਆ ਤੇ ਕਾਰਵਾਈ ਪਰਚਾ, ਮਜੀਠੀਆ ਇੱਥੇ ਚੱਲੂ। ਇਹ ਕਮਾਲ ਦੀ ਗੱਲ ਹੈ, ਜਿਹੜੀ ਰਿਪੋਰਟ ਤੁਹਾਡੇ ਮਤਲਬ ਸੀ ਉਹ ਖੋਲਤੀ, ਬਾਕੀਆਂ ਨਹੀਂ ਖੋਲਦੇ। ਮੈਨੂੰ ਕਿਸੇ ਰਿਪੋਰਟ ਦਾ ਕੋਈ ਚੜੀ ਲੱਥੀ ਨਹੀਂ, ਜਿੱਤ ਸੱਚਾਈ ਦੀ ਹੋਣੀ ਹੈ। ਪਹਿਲਾਂ ਵੀ ਰਿਪੋਰਟ ਦਾ ਫੈਸਲਾ ਹਾਈ ਕੋਰਟ ਨਹੀਂ ਦਿੱਤਾ ਨਾ, ਕਹਿੰਦਾ ਬੇਲ ਤੇ ਆ ਜੀ ਇਹ, ਪੁੱਛ ਕੇ ਬੋਲੇ। ਕਿਉਂ ਤੈਨੂੰ ਪੁੱਛ ਕੇ ਬੋਲੂੰਗਾ ਹੁਣ ਮੈਂ? ਵੇਖ ਕੇ ਬੋਲੇ। ਤੇਰਾ ਸਤਿੰਦਰ ਜੈਨ ਤਾਂ ਅੰਦਰ ਪਿਆ, ਉਹ ਬੋਲੀ ਜਾਵੇ ਜੋ ਮਰਜ਼ੀ। ਮਜੀਠੀਆ ਪੁੱਛ ਕੇ ਬੋਲੇ ਕਿ ਤੇਰੇ ਤੋਂ ਮੈਨੂੰ ਹਰੀ ਝੰਡੀ ਲੈਣੀ ਪੈਣੀ ਆ। ਹਾਈ ਕੋਰਟ ਨੇ ਦਿੱਤੀ ਆ, ਤੇਰੇ ਭਾਪੇ ਕੇਜਰੀਵਾਲ ਨੇ ਨਹੀਂ ਮੈਨੂੰ ਬੇਲ ਦਿੱਤੀ। ਉਹ ਤਾਂ ਰਿੜਕਾ ਐਨ ਲਿਲਕਰੀਆਂ ਕੱਢ ਕੇ ਮਾਫੀ ਮੰਗ ਕੇ ਗਿਆ ਸੀ। ਠੋਕ ਕੇ ਬੋਲੂੰ, ਸੱਚ ਬੋਲਦਾ, ਬੇਖੌਫ ਹੋ ਕੇ ਬੋਲੂੰ। ਤੇ ਜਿੱਧਰ ਜ਼ੋਰ ਲੱਗਦਾ ਝੰਡਿਆ ਜ਼ੋਰ ਲਾ ਲਾ, ਉਹੀ ਝੰਡਾ ਨਾ ਤੂੰ ਜਿਹਨੂੰ ਮਜੀਠੀਏ ਨੇ ਟੋਲ ਟੈਕਸ 'ਚ ਜਦੋਂ ਤੂੰ 6 ਵਜੇ ਸਵੇਰੇ ਸ਼ਰਾਬ ਪੀਤੀ ਸੀ ਤੇ ਤੈਨੂੰ ਡੇਰਾਬੱਸੀ ਦੇ ਟੋਲ ਟੈਕਸ ਤੋਂ ਛਡਾਇਆ ਸੀ ਐਸਐਸਪੀ ਨੂੰ ਕਹਿ ਕੇ, ਅੱਜ ਮੈਨੂੰ ਗੱਲਾਂ ਕਰਦਾ। ਇਸ ਲਈ ਮੈਂ ਇਹ ਪਰਸਨਲ ਗੱਲਾਂ ਕਰਨਾ ਨਹੀਂ ਚਾਹੁੰਦਾ ਕਿਸੇ ਬਾਰੇ, ਮਗਰ ਜੇ ਤੁਸੀਂ ਪੰਜਾਬ ਦੀ ਗੱਲ ਛੱਡ ਕੇ ਪਰਸਨਲ ਮੁੱਦਿਆਂ ਤੇ ਆਉਂਗੇ ਤੇ ਫਿਰ ਭੁਗਤਣੀਆਂ ਪੈਣੀਆਂ, ਬਚ ਕੇ ਰਹੋ।